ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਸਨਮਾਨਯੋਗ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਆਤਮਿਕ ਸਰੂਪ ਭਗਤ ਬਛਲ ਕਿਰਪਾ ਨਿਧਾਨ ਕਿਰਪਾਲੂ ਸਤਿਗੁਰੂ, ਦੁਨੀਆ ਦੇ ਸਾਂਝੇ ਰਹਿਬਰ ਸ਼ਬਦ ਗੁਰੂ ਬਾਣੀ ਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਆਪ ਸਿੱਖ ਸੰਗਤਾਂ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਕੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ। ਕੋਟ ਵਿਘਨ ਲਾਥੇ ਪ੍ਰਭ ਸ਼ਰਣਾ ਪ੍ਰਗਟੇ ਭਲੇ ਸੰਜੋਗਾ। ਉਦਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ ਧਿਆਏਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਉਦਮ ਕਰੋ ਵਡ ਭਾਗੀਓ ਸਿਮਰੋ ਹਰ ਹਰ ਰਾਏ। ਉਦਮ ਕਰਕੇ ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਆਪਣੇ ਜੀਵਨ ਦੇ ਸਵਾਸਾਂ ਦੀ ਲੜੀ ਹੈ ਜਿਹੜੀ ਔਰ ਸਮਾਂ ਹੈ ਉਹ ਸਫਲਾ ਬਣਾ ਰਹੇ ਹਾਂ। ਵਡਭਾਗੇ ਹਾਂ ਭਾਈ, ਆਓ ਫਤਿਹ ਦੀ ਸਾਂਝ ਪਾਈਏ। ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੁੱਖ ਵਾਕ 645 ਅੰਗ ਤੋਂ 46 ਅੰਗ ਦੇ ਉੱਪਰ ਸੁਭਾਏ ਮਾਨ ਹੈ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਅੰਮ੍ਰਿਤ ਬਚਨ ਹੈ। ਅਮਰਦਾਸ ਭਲੇ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਸਤਿਗੁਰੂ ਜੀ ਨੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਬਿਨ ਨਾਮੈ ਸਭ ਭਰਮ ਗਏ, ਨਿਤ ਜਗ ਤੋਟਾ ਸੈਸਾਰ। ਕਿ ਭਾਈ ਅੱਜ ਦੇ ਸ਼ਬਦ ਦੇ ਅੰਦਰ ਸਤਿਗੁਰਾਂ ਨੇ ਮਨਮੁਖ ਦੀ ਅਤੇ ਗੁਰਮੁਖ ਦੀ ਪਰਿਭਾਸ਼ਾ ਦੱਸਦਿਆਂ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਇਆ ਹੈ ਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਇਹ ਜੀਵ ਭਰਮਾਂ ਦੇ ਵਿੱਚ, ਵਹਿਮਾਂ ਦੇ ਵਿੱਚ ਪਿਆ ਰਹਿੰਦਾ ਹੈ। ਨਿਤ ਜਗ ਤੋਟਾ ਸੰਸਾਰ, ਹਰ ਰੋਜ਼ ਹੀ ਜਗਤ ਦੇ ਜੀਵਾਂ ਨੂੰ ਘਾਟਾ ਪੈ ਰਿਹਾ ਹੈ, ਟੋਟਾ ਪੈ ਰਿਹਾ ਹੈ, ਕਿਉਂਕਿ ਅਸੀਂ ਸੰਸਾਰ ਦੇ ਵਿੱਚ ਕੋਈ ਲਾਹਾ ਖੱਟਣ ਵਾਸਤੇ ਆਏ ਸੀ, ਪਰ ਜੀਵਨ ਦੇ ਜਿਹੜੇ ਸਵਾਸ ਨੇ ਉਹਨਾਂ ਦੇ ਵਿੱਚ ਬੜਾ ਘਾਟਾ ਪੈ ਰਿਹਾ ਹੈ। ਭਾਈ ਨੰਦ ਲਾਲ ਜੀ ਨੇ ਉਚਾਰਨ ਕੀਤਾ ਹੈ, 24,000 ਖਰਚ ਬੰਦੇ ਕਾ ਆਮਦਨ ਮੋਲ ਨਾ ਥੀਵੈ, ਜਿਸ ਬੰਦੇ ਕੋ ਇਤਨਾ ਘਾਟਾ ਸੋ ਬੰਦਾ ਕਿਉ ਜੀਵੈ। ਕਿ 24,000 ਸਵਾਸ ਆ ਰਿਹਾ ਹਰ ਰੋਜ਼ ਦਾ, ਤੇ 24,000 ਅੱਖਰ ਹੀ ਸੁਖਮਨੀ ਸਾਹਿਬ ਦੀ ਬਾਣੀ ਦਾ ਹੈ। ਜੇਕਰ ਸੁਖਮਨੀ ਸਾਹਿਬ ਦਾ ਪਾਠ ਪ੍ਰੇਮਾਂ ਦੇ ਨਾਲ, ਭਗਤੀ ਦੇ ਨਾਲ ਕੀਤਾ ਜਾਵੇ ਤਾਂ ਸਾਡਾ ਜਿਹੜਾ 24,000 ਸਵਾਸ ਹੈ ਉਹ ਸਫਲਾ ਬਣ ਜਾਵੇ। ਪਰ ਵਹਿਮਾਂ ਦੇ ਵਿੱਚ, ਭਰਮਾਂ ਦੇ ਵਿੱਚ ਪੈ ਕੇ ਇਹ ਸੰਸਾਰ ਘਾਟਾ ਖਾ ਰਿਹਾ। ਸਤਿਗੁਰੂ ਕਹਿੰਦੇ, ਮਨ ਮੁਖ ਕਰਮ ਕਮਾਵਣੇ ਹਉਮੈ ਅੰਧ ਗਵਾਰ। ਮਨਮੁਖ ਦਾ ਭਾਵ ਹੁੰਦਾ ਆਪਣੇ ਮਨ ਦੇ ਮਗਰ ਲੱਗਣ ਵਾਲੇ। ਕਿੱਥੇ ਤਾਂ ਅਸੀਂ ਗੁਰੂ ਦੇ ਮਗਰ ਲੱਗਣਾ ਸੀ ਤੇ ਅਸੀਂ ਆਪਣੇ ਮਨ ਦੇ ਮਗਰ ਲੱਗ ਕੇ ਮਨਮੁਖ ਕਰਮ ਕਮਾਵਣੇ, ਕਹਿੰਦੇ ਇਹੋ ਜਿਹੇ ਕਰਮ ਕਰਦੇ ਹਾਂ, ਹਉਮੈ ਵਾਲੇ ਕਰਮ ਕਰਦੇ ਹਾਂ, ਅੰਨਿਆਂ ਵਾਲੇ ਕੰਮ ਕਰਦੇ ਹਾਂ, ਹੰਕਾਰ ਵਾਲੇ ਕਰਮ ਕਰਦੇ ਹਾਂ। ਤੇ ਦੂਸਰਾ ਪੱਖ ਸਤਿਗੁਰਾਂ ਨੇ ਗੁਰਮੁਖਾਂ ਦਾ ਦੱਸਿਆ, ਗੁਰਮੁਖ ਅੰਮ੍ਰਿਤ ਪੀਵਣਾ, ਜਿਹੜੇ ਮੁਖੀ ਗੁਰਾਂ ਦੇ ਦੁਆਰੇ ਦੇ ਨਾਲ ਜੁੜ ਜਾਂਦੇ ਆ, ਕਹਿੰਦੇ ਭਾਈ ਉਹ ਤਾਂ ਪਰਮੇਸ਼ਰ ਦੇ ਨਾਮ ਰਸ ਨੂੰ ਪੀਣਾ ਕਰਦੇ ਆ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮਗਤ ਮੇਰੀ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਗੁਰਮੁਖ ਅੰਮ੍ਰਿਤ ਪੀਵਣਾ। ਨਾਨਕ ਸ਼ਬਦ ਵਿਚਾਰ। ਬਾਬਾ ਨਾਨਕ ਜੀ ਕਹਿ ਰਹੇ ਨੇ ਕਿ ਭਾਈ ਜਿਹੜੇ ਗੁਰਮੁਖ ਨੇ ਉਹ ਤਾਂ ਪਰਮੇਸ਼ਰ ਦੇ ਸ਼ਬਦ ਦੀ ਵਿਚਾਰ ਰਾਹੀਂ ਪਰਮੇਸ਼ਰ ਦਾ ਨਾਮ ਰਸ ਪੀ ਰਹੇ ਨੇ। ਨਾਮ ਰਸ ਪੀਆ ਰੇ, ਜੇ ਰਸ ਵਿਸਰ ਗਏ ਰਸ ਔਰ। ਉਹਨਾਂ ਦੇ ਫਿਰ ਦੁਨੀਆ ਵਾਲੇ ਰਸ ਆ ਜਿਹੜੇ ਉਹ ਵਿਸਰ ਜਾਂਦੇ ਨੇ ਤੇ ਪਰਮੇਸ਼ਰ ਦੇ ਨਾਮ ਵਾਲਾ ਰਸ ਆ ਜਿਹੜਾ ਆਉਣਾ ਸ਼ੁਰੂ ਹੋ ਜਾਂਦਾ। ਇਹ ਰਸ ਛੋਡਾ, ਉਹ ਰਸ ਆਵੈ। ਦੁਨੀਆ ਵਾਲੇ ਰਸ ਛੱਡ ਦਿੰਦਾ ਹੈ, ਪਰਮੇਸ਼ਰ ਦੇ ਨਾਮ ਵਾਲਾ ਰਸ ਆਉਣ ਲੱਗ ਜਾਂਦਾ ਹੈ। ਮਹੱਲਾ ਤੀਜਾ। ਸਹਿਜੇ ਜਾਗੈ ਸਹਿਜੇ ਸੋਵੈ, ਗੁਰਮੁਖ ਅਣਦਿਨ ਉਸਤਤ ਹੋਵੈ।
ਹੁਣ ਇੱਥੇ ਗੁਰਮੁਖ ਦੀ ਪਰਿਭਾਸ਼ਾ ਦੱਸੀ ਹੈ, ਜਿਹੜਾ ਗੁਰਮੁਖ ਹੈ ਉਹ ਸਹਿਜੇ ਸਹਿਜੇ ਹੀ ਪਰਮੇਸ਼ਰ ਦੇ ਪ੍ਰੇਮਾ ਭਗਤੀ ਦੇ ਵਿੱਚ ਜਾਗਦਾ, ਸਹਿਜੇ ਹੀ ਉਹ ਸੌਂਦਾ ਹੈ, ਸਹਿਜੇ ਜਾਗੈ ਸਹਿਜੇ ਸੋਵੈ, ਗੁਰਮੁਖ ਅਣਦਿਨ ਉਸਤਤ ਹੋਵੈ। ਜਿਹੜਾ ਗੁਰਮੁਖ ਹੈ ਮੁਖੀ ਗੁਰਾਂ ਦੇ ਦੁਆਰੇ ਦੇ ਨਾਲ ਜੁੜਿਆ, ਫਿਰ ਉਹਨਾਂ ਦੀ ਦਿਨ ਤੇ ਰਾਤ ਉਸਤਤ ਹੁੰਦੀ ਆ। ਉਸਤਤ ਕਹਿਣ ਦਾ ਭਾਵ ਉਹਨਾਂ ਦੀ ਵਡਿਆਈ ਹੁੰਦੀ ਹੈ। ਤੇ ਜਿਹੜੇ ਮਨਮੁਖ ਨੇ, ਮਨਮੁਖ ਭਰਮੈ ਸਹਿਸਾ ਹੋਵੈ, ਮਨਮੁਖ ਭਰਮਾਂ ਦੇ ਵਿੱਚ ਪਏ ਰਹਿੰਦੇ ਨੇ, ਸੰਸਾਂ ਦੇ ਵਿੱਚ ਪਏ ਰਹਿੰਦੇ ਨੇ। ਇਹੋ ਵਿਕਾਰ ਸੰਸਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ। ਕਿ ਗੁਰੂ ਪਿਆਰਿਓ, ਇਹ ਜਿਹੜਾ ਸੰਸਾਰ ਹੈ ਸੰਸੇ ਦੇ ਵਿੱਚ ਹੈ, ਫਿਕਰਾਂ ਦੇ ਵਿੱਚ ਹੈ, ਤਰੂਗਾ ਕੌਣ? ਜਿਸ ਨੂੰ ਬ੍ਰਹਮ ਦਾ ਗਿਆਨ ਆ ਗਿਆ। ਤੇ ਮਨਮੁਖ ਅੰਤਰ ਚਿੰਤਾ ਨੀਂਦ ਨਾ ਸੋਵੈ, ਮਨਮੁਖ ਦੇ ਅੰਦਰ ਤਰ੍ਹਾਂ ਤਰ੍ਹਾਂ ਦੀ ਚਿੰਤਾ ਬਣੀ ਰਹਿੰਦੀ ਹੈ, ਕਦੇ ਉਹ ਸੁੱਖਾਂ ਦੀ ਨੀਂਦ ਦੇ ਵਿੱਚ ਸੌਂ ਨਹੀਂ ਜਾ ਸਕਦਾ। ਤੇ ਹੁਣ ਜਿਹੜੇ ਗਿਆਨਵਾਨ ਨੇ ਉਹਨੇ ਦਾ ਪੱਖ ਦੀ ਗੱਲ ਕਰਦੇ ਆ ਸਤਿਗੁਰੂ, ਗਿਆਨੀ ਜਾਗੈ ਸਭੈ ਸੁਭਾਈ, ਨਾਨਕ ਨਾਮ ਰਤਿਆਂ ਬਲ ਜਾਓ। ਜਿਨ੍ਹਾਂ ਨੂੰ ਭਾਈ ਗਿਆਨ ਆ ਗਿਆ, ਸੋਝੀ ਆ ਗਈ, ਉਹ ਤਾਂ ਸਹਿਜ ਸੁਭਾਏ ਹੀ ਭਾਵ ਪਰਮੇਸ਼ਰ ਦੇ ਨਾਮ ਦੇ ਵਿੱਚ ਜੁੜੇ ਰਹਿੰਦੇ ਆ। ਸਹਿਜ ਸੁਭਾਏ ਨਾਨਕ ਨਾਮ ਰਤਿਆਂ ਬਲ ਜਾਓ। ਫਿਰ ਸਤਿਗੁਰੂ ਵੀ ਜਿਹੜੇ ਨਾਮ ਦੇ ਵਿੱਚ ਰਤੇ ਹੋਏ ਨੇ ਉਹਨਾਂ ਤੋਂ ਵਾਰਨੇ ਬਲਿਹਾਰਨੇ ਜਾਂਦੇ ਆ। ਰਤੇ ਸੇ ਜੇ ਮੁਖ ਨਾ ਮੁੜਨਾ, ਜਿੰਨੀ ਸੰਜਾਤਾ ਸਾਈ। ਜਿਨ੍ਹਾਂ ਨੇ ਪਰਮੇਸ਼ਰ ਪਰਮਾਤਮਾ ਨੂੰ ਜਾਣਿਆ ਹੈ ਤੇ ਗੁਰੂ ਪਿਆਰਿਓ, ਉਹ ਪਰਮੇਸ਼ਰ ਦੇ ਨਾਮ ਦੇ ਵਿੱਚ ਰਤੇ ਰਹਿੰਦੇ ਨੇ। ਤੇ ਪੌੜੀ ਦੇ ਵਿੱਚ ਸਤਿਗੁਰੂ ਉਚਾਰਨ ਕਰਦੇ ਨੇ, ਸੇ ਹਰ ਨਾਮ ਧਿਆਵੈ ਜੋ ਹਰ ਰਤਿਆ। ਜਿਹੜੇ ਭਾਈ ਹਰੀ ਦਾ ਨਾਮ ਧਿਆਉਂਦੇ ਆ, ਪਰਮੇਸ਼ਰ ਦੇ ਨਾਮ ਨੂੰ ਜਪਦੇ ਆ, ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਕਾਲ ਕਲੇਸ਼ ਲੋਭ ਮੋਹ ਮਹਾ ਭਵਜਲ ਤਾਰੇ। ਜਿਹੜੇ ਹਰੀ ਦੇ ਨਾਮ ਨੂੰ ਧਿਆਉਂਦੇ ਆ, ਉਹ ਹਰੀ ਦੇ ਨਾਮ ਦੇ ਵਿੱਚ ਰਤੇ ਰਹਿੰਦੇ ਨੇ। ਹਰ ਇੱਕ ਧਿਆਵੈ ਇੱਕ, ਇੱਕੋ ਹਰ ਸਤਿਆ।
ਜਿਸ ਵਾਹਿਗੁਰੂ ਦੀ ਸੰਸਾਰ ਦੇ ਵਿੱਚ ਸਤਿਆ ਹੈ, ਜੋ ਸਾਰੇ ਪਰਿਪੂਰਨ ਹੈ, ਫਿਰ ਇੱਕ ਦੇ ਨਾਲ ਜੁੜ ਜਾਂਦੇ ਆ। ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਸੱਚਾ ਸੌਦਾ ਹਟ ਸੱਚ ਰਤਨੀ ਭਰੇ ਭੰਡਾਰ। ਕਿਉਂਕਿ ਇੱਕ ਸਦਾ ਹੈ ਅਮਰ, ਇੱਕੋ ਹਰ ਚਿੱਤ ਧਰ। ਸਤਿਗੁਰਾਂ ਨੇ ਦੂਜੇ ਦਾ ਤਾਂ ਬਾਣੀ ਦੇ ਅੰਦਰ ਭੋਗ ਹੀ ਪਾ ਦਿੱਤਾ। ਹਰ ਬਿਨ ਦੂਜਾ ਨਾਹੀ ਕੋਈ, ਤੂੰ ਕਰਤਾਰ ਕਰੈ ਸੋ ਹੋਈ। ਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜਾਂ ਹਰੀ ਪਰਮਾਤਮਾ ਤੋਂ ਬਿਨਾਂ ਭਾਈ ਕੋਈ ਸੁੱਖ ਦੇਣ ਵਾਲਾ, ਤੁਹਾਨੂੰ ਮੁਕਤੀ ਦੇਣ ਵਾਲਾ, ਕੋਈ ਸੁੱਖਾਂ ਦਾ ਦਾਤਾ ਹੋਰ ਕੋਈ ਹੈ ਨਹੀਂ। ਸੁੱਖਾਂ ਦਾ ਦਾਤਾ ਤਾਂ ਇੱਕੋ ਹੀ ਹੈ, ਸੁੱਖ ਨਿਧਾਨ ਪ੍ਰਭ ਏਕ ਹੈ, ਅਵਿਨਾਸੀ ਸੁਣਿਆ। ਇਸੇ ਕਰਕੇ ਸਤਿਗੁਰੂ ਕਹਿੰਦੇ ਹਰ ਇੱਕ ਧਿਆਵੈ ਇੱਕ, ਇੱਕੋ ਹਰ ਸਤਿਆ। ਹਰ ਇੱਕੋ ਵਰਤੈ ਇੱਕ, ਇੱਕੋ ਉਤਪਤਿਆ। ਫਿਰ ਹਰ ਥਾਂ ਇੱਕ ਪਰਮਾਤਮਾ ਦਾ ਹੀ ਵਰਤਾਵਾ ਹੈ, ਇੱਕ ਦਾ ਹੀ ਹੁਕਮ ਹੈ, ਤੇ ਇੱਕੋ ਪਰਮਾਤਮਾ ਨੇ ਹੀ ਸਾਰੀ ਦੁਨੀਆ ਦੀ ਉਤਪਤੀ ਕੀਤੀ ਹੈ, ਸਾਰੀ ਦੁਨੀਆ ਨੂੰ ਸਾਜਣਾ ਕੀਤਾ। ਜੋ ਹਰ ਨਾਮ ਧਿਆਵੈ ਤਿਨ ਡਰ ਛੱਡ ਘੱਤਿਆ। ਜਿਹੜੇ ਭਾਈ ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਆ, ਜਿਹੜੇ ਅੰਮ੍ਰਿਤ ਵੇਲਾ ਸਾਰ ਸੰਭਾਲ ਕਰ ਲੈਂਦੇ ਆ, ਇਸ਼ਨਾਨ ਪਾਣੀ ਕਰਕੇ ਚੌਂਕੜਾ ਮਾਰ ਕੇ ਪੰਜਾਂ ਬਾਣੀਆਂ ਦਾ ਨਿਤਨੇਮ ਔਰ ਸ਼ਾਮ ਨੂੰ ਸੋ ਦਰ ਆਰਤੀ ਗਾਵੀਐ, ਅੰਮ੍ਰਿਤ ਵੇਲਾ ਜਾਪ ਉਚਾਰਾ ਭਾਈ ਗੁਰਦਾਸ ਜੀ ਉਚਾਰਨ ਕਰਦੇ ਨੇ। ਜਿਹੜੇ ਹਰੀ ਦਾ ਨਾਮ ਜਪਦੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਵਹਿਮ, ਕੋਈ ਭਰਮ, ਕੋਈ ਕਿਸੇ ਤਰ੍ਹਾਂ ਦਾ ਡਰ ਨਹੀਂ ਰਹਿ ਜਾਂਦਾ। ਉਹਨਾਂ ਦੇ ਸਾਰੇ ਡਰ ਹੀ ਨਿਵਰਤ ਹੋ ਜਾਂਦੇ ਨੇ, ਸਾਰੇ ਡਰ ਖਤਮ ਹੋ ਜਾਂਦੇ ਨੇ। ਸਤਿਗੁਰੂ ਕਹਿੰਦੇ ਡਰੀਐ ਤਾਂ ਜੇ ਕਿਛ ਆਵਦੋ ਕੀਚੈ, ਸਭ ਕਰਤਾ ਆਪਣੀ ਕਲਾ ਵਧਾਈ। ਜਿਹੜਾ ਮਨੁੱਖ ਵਾਹਿਗੁਰੂ ਦੇ ਭਾਣੇ ਦੇ ਵਿੱਚ ਤੇ ਉਹਦੇ ਹੁਕਮ ਦੇ ਵਿੱਚ ਰਹਿੰਦਾ, ਉਹਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਰਹਿੰਦਾ। ਉਹਦੇ ਸਾਰੇ ਡਰ ਆ ਜਿਹੜੇ ਚੱਕੇ ਜਾਂਦੇ ਨੇ। ਡੱਡਾਂ ਡਰ ਉਪਜੈ ਡਰ ਜਾਈ, ਤਾਂ ਡਰ ਮੈਂ ਡਰ ਰਿਹਾ ਸਮਾਈ। ਜੇਕਰ ਪਰਮਾਤਮਾ ਦਾ ਡਰ ਉਹਨਾਂ ਜੀਵਾਂ ਦੇ ਹਿਰਦੇ ਅੰਦਰ ਉਪਜ ਜਾਂਦਾ, ਪੈਦਾ ਹੋ ਜਾਂਦਾ, ਤਾਂ ਦੁਨੀਆ ਵਾਲੇ ਡਰ ਚਲੇ ਜਾਂਦੇ ਨੇ। ਤਾਂ ਡਰ ਮੈਂ ਡਰ ਰਿਹਾ ਸਮਾਈ, ਤੇ ਪਰਮਾਤਮਾ ਦੇ ਡਰ ਦੇ ਵਿੱਚ ਉਹ ਸਮਾ ਜਾਂਦਾ ਹੈ।
ਗੁਰਮਤਿ ਦੇਵੈ ਆਪ, ਗੁਰਮੁਖ ਹਰ ਜਪਿਆ। ਤੇ ਉਹ ਵਾਹਿਗੁਰੂ ਫਿਰ ਗੁਰੂ ਵਾਲੀ ਮੱਤ ਵੀ ਆਪ ਹੀ ਦਿੰਦਾ ਹੈ। ਸਾ ਮਤ ਦੇਹੋ ਦਿਆਲ ਪ੍ਰਭ, ਜਿਤ ਤੁਮੈ ਅਰਾਧਾ, ਨਾਨਕ ਮੰਗੈ ਦਾਨ ਪ੍ਰਭ, ਰੇਣ ਪਗ ਸਾਧਾ। ਕਿਉਂਕਿ ਗੁਰ ਕੀ ਮੱਤ ਤੂੰ ਲੇਹ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਮਤ ਸਮਤ ਤੇਰਾ ਵਸ ਸੁਆਮੀ। ਹੇ ਵਾਹਿਗੁਰੂ, ਚੰਗੀ ਅਕਲ ਦੇਣੀ ਅਤੇ ਮੰਦੀ ਅਕਲ ਦੇਣੀ ਇਹ ਵੀ ਤੇਰੇ ਅਖਤਿਆਰ ਹੈ, ਤੇਰੇ ਵਸ ਦੇ ਵਿੱਚ ਹੈ। ਕਿਉਂਕਿ ਜੇ ਕੋ ਕਰਤਾ ਆਪ ਖੁਆਏ, ਖੁਸ ਲਏ ਚੰਗਿਆਈ। ਜੇਕਰ ਕਰਤੇ ਪਰਮਾਤਮਾ ਨੂੰ ਜਿਵੇਂ ਵੀ ਭਾ ਜਾਂਦਾ ਹੈ ਤੇ ਮਨੁੱਖ ਦੀਆਂ ਸਾਰੀਆਂ ਚੰਗਿਆਈਆਂ ਖੋਹ ਕੇ ਤੇ ਮਨੁੱਖ ਦੀ ਦਰਫਟੇ ਲਾਹਨਤ ਵੀ ਉਹ ਆਪ ਹੀ ਲਵਾ ਦਿੰਦਾ, ਕਿਉਂਕਿ ਉਸ ਦਾ ਕਰਮ ਹੀ ਇਹੋ ਜਿਹਾ ਆ ਜਾਂਦਾ ਜੀਵਨ ਦੇ ਅੰਦਰ ਕਿ ਉਹ ਕਰਮ ਵੀ ਮਨੁੱਖ ਨੂੰ ਭੋਗਣਾ ਪੈਂਦਾ। ਤੇ ਚੰਗੀ ਅਕਲ, ਚੰਗੀ ਮੱਤ ਵੀ ਇਹ ਵੀ ਪਰਮਾਤਮਾ ਦੇ ਸਾਰੇ ਹੀ ਹੈ। ਸਤਿਗੁਰੂ ਕਹਿੰਦੇ ਗੁਰਮਤੀ ਦੇਵੈ ਆਪ, ਗੁਰਮੁਖ ਹਰ ਜਪਿਆ। ਫਿਰ ਜਿਹੜਾ ਗੁਰਮੁਖ ਹੈ, ਮੁਖੀ ਗੁਰਾਂ ਦੇ ਦਰ ਦੇ ਨਾਲ ਜੁੜਿਆ, ਉਹ ਸਤਿਗੁਰਾਂ ਦੇ ਨਾਮ ਨੂੰ ਸਦਾ ਹੀ ਜਪਦਾ ਰਹਿੰਦਾ ਹੈ, ਸਦਾ ਹੀ ਸਿਮਰਦਾ ਰਹਿੰਦਾ ਹੈ। ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਹੇ ਪਿਆਰੇ ਮਨੁੱਖ, ਪਰਮਾਤਮਾ ਦਾ ਸਿਮਰਨ ਕਰਿਆ ਕਰ, ਉਹਦੀ ਬੰਦਗੀ ਕਰਿਆ ਕਰ। ਬੰਦੇ ਬੰਦਗੀ ਇੱਕ ਤਿਆਰ, ਭਾਵੇਂ ਸਾਹਿਬ ਰੋਸ ਧਰੋ ਕੇ ਪਿਆਰ। ਕਹਿੰਦੇ ਭਾਵੇਂ ਸਾਹਿਬ ਦੇ ਨਾਲ ਰੋਸ ਕਰ ਲਾ ਤੇ ਭਾਵੇਂ ਪਿਆਰ ਪਾ ਲਾ, ਜਿੰਨਾ ਚਿਰ ਉਹਦੀ ਬੰਦਗੀ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਕਹਿੰਦੇ ਤੇਰਾ ਛੁਟਕਾਰਾ ਨਹੀਂ ਹੋਣਾ। ਬੰਦੋ ਹੋਏ ਬੰਦਗੀ ਗਹੈ, ਬੰਦਕ ਹੋਏ ਬੰਦ ਸੁਧ ਲਹੈ। ਕਹਿੰਦੇ ਬੰਦਾ ਹੀ ਤਾਂ ਹੈ, ਬੰਦੇ ਸੇ ਜੇ ਪਵਾਂ ਵਿੱਚ ਬੰਦੀ ਦੇਖਣ ਕੋ ਦੀਦਾਰ। ਕਹਿੰਦੇ ਬੰਦਿਆ ਜੇ ਬੰਦੇ ਦੇ ਵਿੱਚੋਂ ਰੱਬ ਦੇ ਦਰਸ਼ਨ ਕਰਦਾ ਵੀ ਇਹਦੇ ਅੰਦਰ ਵੀ ਰੱਬੀ ਜੋਤ ਹੈ, ਇਹ ਵੀ ਪਰਮਾਤਮਾ ਦਾ ਸਾਜ ਕੇ ਨਵਾਜਿਆ ਹੋਇਆ ਹੈ। ਇਹ ਵੀ ਵੱਡੇ ਭਾਗਾਂ ਵਾਲੀ ਦੇਹ ਆ ਜਿਸ ਨੂੰ ਮਨੁੱਖਾ ਜਨਮ ਮਿਲ ਗਿਆ, ਕਿਉਂਕਿ ਵੱਡਾ ਭਾਗ ਪੁੰਨ ਕਰ ਪਾਇਓ, ਬਿਰਥਾ ਜਾਤ ਅਵਿਵੇਕੈ। ਵੱਡੇ ਭਾਗਾਂ ਦੇ ਨਾਲ ਕੋਈ ਚੰਗਾ ਪਿਛਲਾ ਕੀਤਾ ਹੋਇਆ ਕਰਮ ਪੁੰਨ ਫਲ ਦੇ ਵਿੱਚ ਇਹ ਮਨੁੱਖਾਂ ਦੇਹ ਮਿਲੀ ਹੈ। ਦੁਲੱਭ ਦੇਹ ਪਾਈ ਵਡਭਾਗੀ, ਨਾਮ ਨਾ ਜਪੈ ਤੈ ਆਤਮ ਘਾਤੀ। ਮਰ ਨਾ ਜਾਹੀ ਜਿਨ੍ਹਾਂ ਬਿਸਰਤ ਰਾਮ, ਨਾਮ ਬਿਹੂਣ ਜੀਵਨ ਕੌਣ ਕਾਮ ਹੀ। ਨਾਮ ਤੋਂ ਬਿਹੂਣੇ ਮਨੁੱਖ ਤੇਰਾ ਜੀਵਨ ਕਹਿੰਦੇ ਕਿਸ ਕੰਮ ਹੈ? ਜਿਹੜੀ ਦੇਹ ਦੁਰਲੱਭ ਕਹੀਏ, ਜਿਹੜੀ ਚੀਜ਼ ਕੋਈ ਮਸਾਂ ਹੀ ਮਿਲੀ ਹੋਵੇ, ਕੋਈ ਪੂਰਬਲੇ ਕਰਮਾਂ ਦੇ ਨਾਲ, ਵੱਡੇ ਭਾਗਾਂ ਦੇ ਨਾਲ ਮਿਲੀ ਹੋਵੇ, ਉਸ ਨੂੰ ਦੁਰਲੱਭ ਆਖਦੇ ਆ। ਹੁਣ ਪਤਾ ਨਹੀਂ ਕਿੰਨਾ ਕੁ ਗੇੜਾ, 84 ਦਾ ਗੇੜਾ ਕੱਟ ਕੇ ਆਏ ਆ ਤੇ ਹੁਣ ਮਨੁੱਖਾ ਜਨਮ ਮਿਲਿਆ, ਜਿਸ ਦੇ ਵਿੱਚ ਸਾਨੂੰ ਅਕਲ ਹੈ, ਚੰਗੀ ਬੁੱਧੀ ਹੈ, ਸਿਆਣਪ ਹੈ, ਸੁਣ ਵੀ ਸਕਦੇ ਹਾਂ, ਵੇਖ ਵੀ ਸਕਦੇ ਹਾਂ, ਬੋਲ ਵੀ ਸਕਦੇ ਹਾਂ। ਤੇ ਇਸੇ ਕਰਕੇ ਸਤਿਗੁਰਾਂ ਨੇ ਕਹਿ ਦਿੱਤਾ ਕਿ ਭਾਈ ਜਿਹੜਾ ਮਨੁੱਖਾਂ ਦੇਹ ਆ ਨਾ, ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਕਦਾਰੀ। ਬੰਦਿਆ ਤੂੰ 84 ਲੱਖ ਜੂਨ ਦਾ ਸਰਦਾਰ ਹੈ, ਬਾਕੀ ਜੂਨਾਂ ਤੇਰਾ ਪਾਣੀ ਭਰਨ ਵਾਲੀਆਂ ਨੇ। ਸੋ ਆਓ ਇੱਥੇ ਬਾਣੀ ਦਾ ਵਿਸਰਾਮ, ਬਾਣੀ ਪੜ੍ਹਦਿਆਂ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਮਾਫੀ। ਸੰਗਤ ਗੁਰੂ ਸਾਹਿਬ ਜੀ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਜੋ ਹਰ ਨਾਮ ਧਿਆਵੈ, ਤਿਨ ਡਰ ਸੱਟ ਘਤਿਆ। ਗੁਰਮਤਿ ਦੇਵੈ ਆਪ, ਗੁਰਮੁਖ ਹਰ ਜਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।